ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਬਜਟ ਵਿੱਚ ਪੰਜਾਬ ਅਤੇ ਖੇਤੀ ਨੂੰ ਅਣਦੇਖਿਆ ਕੀਤਾ ਗਿਆ, Partap Singh Bajwa। ਦੱਸ ਦਈਏ, ਕਾਂਗਰਸ ਅਤੇ ਵਿਰੋਧੀ ਧਿਰ ਦੇ ਸੀਨੀਅਰ ਆਗੂ ਕਾਂਗਰਸ ਦੇ ਸਰਦਾਰ Partap Singh Bajwa ਨੇ ਕਿਹਾ ਹੈ, ਪੰਜਾਬ ਅਤੇ ਪੰਜਾਬ ਦੀ ਖੇਤੀ ਨੂੰ ਅਣਦੇਖਾ ਕੀਤਾ ਹੈ ਭਾਰਤੀ ਜਨਤਾ ਪਾਰਟੀ ਨੇ ਜਿਹੜਾ 2024 ਦੇ ਵਿੱਚ ਬਜਟ ਪੇਸ਼ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਲੋਕਾਂ, ਯਾਨੀ ਕਿ ਭਾਰਤ ਦੇ ਲੋਕਾਂ ਦਾ ਢਿੱਡ ਭਰਦਾ ਹੈ। ਪੰਜਾਬ ਦੇ ਕਿਸਾਨ ਨੂੰ ਭਾਰਤ ਦਾ ਅੰਨਦਾਤਾ ਵੀ ਕਿਹਾ ਜਾਂਦਾ ਹੈ, ਲੇਕਿਨ ਦੂਸਰੇ ਪਾਸੇ ਕੋਈ ਵੀ ਵਿਸ਼ੇਸ਼ ਪੈਕੇਜ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਬਜਟ ਪਾਸ ਕੀਤਾ ਹੈ 2024, ਕੋਈ ਵੀ ਵਿਸ਼ੇਸ਼ ਪੈਕੇਜ ਕਿਸਾਨ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਇਸ ਸਰਕਾਰ ਨੇ ਨਹੀਂ ਦਿੱਤਾ, ਇਸ ਨੂੰ ਬਿਲਕੁਲ ਅਣਗੌਲਿਆ ਕਰ ਦਿੱਤਾ ਹੈ। ਦੂਸਰੇ ਪਾਸੇ ਉਹਨੇ ਕਿਹਾ, ਜੇ ਗੱਲ ਕਰੀਏ ਸ਼ਹਾਦਤਾਂ ਦੀ, ਸਭ ਤੋਂ ਜ਼ਿਆਦਾ ਸ਼ਹੀਦੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਲਈ, ਲੇਕਿਨ ਭਾਰਤੀ ਜਨਤਾ ਪਾਰਟੀ ਹਿੰਦੂਤਵ ਹਿੰਦੂਤਵ ਕਰਦੀ ਰਹਿੰਦੀ ਹੈ ਅਤੇ ਉਹਨਾਂ ਨੇ ਜਿੰਨੇ ਵੀ ਫਾਇਦੇ ਦਿੱਤੇ ਨੇ 2024 ਬਜਟ ਦੇ, ਉਹ ਬਾਕੀ ਸਟੇਟਾਂ ਨੂੰ ਦਿੱਤੇ ਨੇ। ਈਵਨ ਦੋ ਯੂਪੀ ਨੂੰ ਵੀ ਜਿਹੜਾ ਦਰਕਨਾਰ ਕਰ ਦਿੱਤਾ ਗਿਆ ਹੈ। ਔਰ ਦੂਸਰੇ ਪਾਸੇ ਰਾਹੁਲ ਗਾਂਧੀ ਇਹ ਵੀ ਕਹਿ ਰਹੇ ਨੇ ਕਿ ਇਹ ਬਜਟ ਜਿਹੜਾ ਹੈ ਕੁਰਸੀ ਬਚਾਓ ਵਾਲਾ ਬਜਟ ਹੈ, ਯਾਨੀ ਕਿ ਨਿਤੀਸ਼ ਕੁਮਾਰ ਅਤੇ ਵੈਂਕਈਆ ਨਾਇਡੂ, ਆਂਧਰਾ ਪ੍ਰਦੇਸ਼ ਅਤੇ ਬਿਹਾਰ ਦੇ ਰਾਜਾਂ ਨੂੰ ਕਰੋੜਾਂ ਰੁਪਏ ਦੇ ਪੈਕੇਜ ਮਿਲੇ ਨੇ 2024 ਦੇ ਬਜਟ ਵਿੱਚ, ਜਿਹੜਾ ਬਜਟ ਲੈ ਕੇ ਆਈ ਹੈ ਭਾਰਤੀ ਜਨਤਾ ਪਾਰਟੀ ਪੂਰੇ ਭਾਰਤ ਦੇ ਲੋਕਾਂ ਵਾਸਤੇ। ਜੇ ਪੰਜਾਬ ਦੀ ਗੱਲ ਕਰੀਏ ਜਾਂ ਹੋਰ ਸਟੇਟਾਂ ਦੀ ਗੱਲ ਕਰੀਏ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ, ਉਹਨਾਂ ਸਟੇਟਾਂ ਨੂੰ, ਉਹਨਾਂ ਰਾਜਾਂ ਨੂੰ ਇਹਨਾਂ ਨੇ ਅਣਗੌਲਿਆ ਕਰ ਦਿੱਤਾ ਹੈ। ਇਹ ਇਲਜ਼ਾਮ ਲਗਾਏ ਨੇ ਰਾਹੁਲ ਗਾਂਧੀ ਨੇ। ਹੁਣ ਸਰਦਾਰ Partap Singh Bajwa ਕਹਿ ਰਹੇ ਨੇ ਕਿ ਅੰਨ ਦਾ ਕਟੋਰਾ ਹੈ ਪੰਜਾਬ ਅਤੇ ਦੂਸਰਾ ਇੱਕ ਜਿਹੜਾ ਬਾਰਡਰ ਤੇ ਸਟੇਟ ਹੈ ਪੰਜਾਬ, ਯਾਨੀ ਕਿ ਖਤਰੇ ਵੇਲੇ ਵੀ ਅਸੀਂ ਹੋਈਏ, ਲੋਕਾਂ ਦਾ ਢਿੱਡ ਵੀ ਅਸੀਂ ਭਰੀਏ, ਕੁਰਬਾਨੀਆਂ ਵੀ ਅਸੀਂ ਦੇਈਏ ਅਤੇ ਜਿਹੜੇ ਇੰਟਰਨੈਸ਼ਨਲ ਮੁੱਦੇ ਨੇ ਉਹਨਾਂ ਤੇ ਵੀ ਪੰਜਾਬੀ ਅੱਗੇ ਹੋਣ, ਲੇਕਿਨ ਅਜਿਹਾ ਵਿਤਕਰਾ, ਯਹੀ ਪਾਰਸ਼ੈਲਿਟੀ ਕਿਉਂ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੇ ਨਾਲ 2024 ਦੇ ਬਜਟ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੁਆਰਾ? ਧੰਨਵਾਦ।